प्यारे सिरोतीओ प्यार पर इस सत श्री अकाल जी ਤੁਸੀਂ ਦੇਖ ਰਹੇ ਹੋ ਸਟਾਰ ਜੀ ਨਿਊਜ਼ ਚੈਨਲ ਅਮਰ ਬਾਈ ਦੀ ਖਬਰ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਰਜੀਵ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜਾ ਸਬੰਧ ਵਿੱਚ ਫੁੱਲਾਂ ਦੇ ਨਾਲ ਸ਼ਰਧਾਂਜਲੀ ਦਿੱਤੀ ਗਈ ਇਸ ਮੌਕੇ ਤੇ ਵੱਖ-ਵੱਖ ਚੈਨਲਾਂ ਦੇ ਪੱਤਰਕਾਰ ਪਹੁੰਚੇ ਜੀਤੇ ਆਨੰਦ ਸਰਦਾਰ ਭਗਤ ਸਿੰਘ ਜੀ ਅਮਰ ਰਹੇ ਸ਼ਹੀਦ ਭਗਤ ਸਿੰਘ ਅਮਰ ਰਹੇ ਅਮਰ ਰਹੇ ਸ਼ਹੀਦ ਭਗਤ ਸਿੰਘ ਜਿੰਦਾਬਾਦ ਜਿੰਦਾਬਾਦ ਭਗਤ ਸਿੰਘ ਜਿੰਦਾਬਾਦ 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 ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਰਾਜਗੁਰੂ ਜਸਕਦੇਵ ਜੀ ਦਾ ਅੱਜ 94 ਸ਼ਹੀਦੀ ਦਿਹਾੜਾ ਮਨਾਇਆ ਗਿਆ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਰਦਾਰ ਫੁੱਲ ਪੇੜ ਕੀਤੇ ਗਏ ਨੇ ਸ਼ਹੀਦ ਭਗਤ ਸਿੰਘ ਜਰਨਲ ਅਸ਼ੇ ਨੇ ਸਮੂਹ ਅਹੁਦੇਦਾਰ ਇਸ ਸਮੇਂ ਹਾਜ਼ਰ ਹੋਏ ਨੇ ਉਹਨਾਂ ਨੂੰ ਆਪਣੇ ਸ਼ਰਦਾ ਭਾਉਣਾ ਨਾਲ ਸਤਿਕਾਰ ਦਿੱਤਾ ਗਿਆ ਆ ਤੇ ਅਸੀਂ ਪੱਤਰਕਾਰ ਭਾਈ ਜਨੂ ਨੂੰ ਅਪੀਲ ਕਰਦੇ ਆ ਕਿ ਆਓ ਪੱਤਰਕਾਰ ਭਾਈ ਜਰ ਜਿੰਨਾ ਵੀ ਅੱਜ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈ ਗਏ ਅਲੱਗ-ਅਲੱਗ ਨਾ ਰਹੀਏ ਅਲੱਗ-ਅਲੱਗ ਰਹੇ ਨਾ ਬੜਾ ਇਨਸਾਨ ਠਾ ਰਹੇ ਆ ਤੇ ਕਈ ਸਾਡੇ ਚ ਇਹੋ ਜਿਹੇ ਵੀ ਬੰਦੇ ਆ ਚੁੱਕੇ ਨੇ ਜਿਹੜੇ ਸਾਡੇ ਆਪਣੇ ਪੱਤਰਕਾਰ ਭਾਈ ਜਰ ਨੂੰ ਆਪੇ ਵਧਰਾਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਆਪਣੀਆਂ ਹਰ ਘਰਾਂ ਲੋਕ ਪਹੁੰਚਿਆ ਬਾਜਾਉਣ ਔਰ ਪੱਤਰਕਾਰ ਭਾਈ ਜਰ ਵਾਸਤੇ ਕੰਮ ਕਰੋ ਹੋਰਾਂ ਵਾਸਤੇ ਕੰਮ ਨਾ ਕਰੋ ਧੰਨਵਾਦ ਸ਼ੀਦੇ ਆਜਮ ਸਰਦਾਰ ਭਗਤ ਸਿੰਘ ਰਾਜਗੁਰੂ ਸਖਦੇਵ ਜੀ ਨੂੰ ਅੱਜ ਸ਼ੀਦੀ ਦੀ ਿਆੜੇ ਦੇ ਉੱਤੇ ਸਾਡੀ ਐਸੋਸੀਏਸ਼ਨ ਵੱਲੋਂ ਸ਼ਰਦਾ ਦੇ ਫੁੱਲ ਜਿਹੜੇ ਆ ਪਿਆਰ ਤੇ ਸਤਿਕਾਰ ਸਾਥ ਪੇਂਟ ਕੀਤੇ ਗਏ ਆ ਅਦੇ ਸਾਰੇ ਹੀ ਸਾਡੇ ਮੈਂਬਰਾਂ ਨੇ ਆਗੂਆਂ ਨੇ ਇਹ ਪਰਨ ਲਿਆ ਵਾ ਕਿ ਇਹਨਾਂ ਦੀ ਸੋਚ ਦੇ ਉੱਤੇ ਚੱਲ ਕੇ ਸਮਾਜ ਦੇ ਵਿੱਚ ਬਰਾਬਰ ਯੋਗਦਾਨ ਪਾਵਾਂਗੇ ਧੰਨਵਾਦ ਪਰੋਸਾ ਹਾਂਜੀ ਓਕੇ ਅ ਜਨ ਸਾਥੀ ਵਾਚੇ ਜਿਸਨਾ ਕਿ ਸ਼ਹੀਦ ਭਗਤ ਸਿੰਘ ਜੀ ਦਾ ਅਸੀਂ ਸਾਡੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਬਲਦਾਨ ਦਿਵਸ ਜਿਹੜਾ ਸ਼ਹੀਦੀ ਦਿਹਾੜਾ 'ਚ ਮਨਾਇਆ ਜਾ ਰਿਹਾ ਹੈ ਤੇ ਪਹਿਲਾਂ ਤਾਂ ਅਸੀਂ ਜਿੰਨੇ ਵੀ ਸਾਡੇ ਵੀਰ ਭਰਾਜ ਤੇ ਪਹੁੰਚੇ ਨੇ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਕੁਝ ਸਾਡੇ ਇਹੋ ਜਿਹੇ ਸੱਜਣ ਨੇ ਜਿਨ੍ਹਾਂ ਨੇ ਸਾਡੀ ਮੋਬਾਈਲ ਜਾਂ ਕਾਉਂਸਲ ਤੇ ਵੀ ਆਪਣੀ ਹਾਜ਼ਰੀ ਜੜੀ ਲਵਾ ਚੁੱਕੇ ਨੇ ਉਹ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇ ਵੀ ਨੇ ਕਰ ਉਹ ਗੱਲੇ ਐ ਵੀ ਸ਼ਹੀਦ ਭਗਤ ਸਿੰਘ ਦਾ ਅਸੀਂ ਜੇ ਗੱਲ ਕਰਦੇ ਆ ਤੇ ਦਿਨ ਮਨਾਉਣ ਦੇ ਨਾਲ ਕੋਈ ਚੀਜ਼ ਜਿਹੜੀ ਆ ਨਾ ਅਸੀਂ ਕਹਿ ਸਕੀ ਹਾਂ ਜ਼ਿੰਦਾ ਰਹੇ ਨਹੀ ਰਹਿ ਸਕਦੀ ਪਰ ਉਹਨਾਂ ਦੇ ਉਸੂਲਾਂ ਤੇ ਚੱਲਣਾ ਜ਼ਰੂਰੀ ਹੈ ਸ਼ਾਇਦ ਅੱਜ ਅਸੀਂ ਕੰਫੈਸ ਵੀ ਕੀਤਾ ਹੈ ਕਿਈ ਵਾਰੀ ਵੀ ਸ਼ਾਇਦ ਅਸੀਂ ਆਪ ਵੀ ਉਸ ਭ੍ਰਸ਼ਟਾਚਾਰ 'ਤੇ ਲਿਪਟੇ ਹੋ ਚੁੱਕੇ ਹਾਂ ਜਿਨ੍ਹਾਂ ਦੇ ਖਿਲਾਫ ਜਿਹੜੀ ਆ ਲੜਾਈ ਜਿਹੜੀ ਭਗਤ ਸਿੰਘ ਰਾਜਗੁਰੂ ਸੁਖਦੇਵ ਚੰਦਰ ਸ਼ੇਖਰ ਆਜ਼ਾਦ ਤੇ ਆਦੀ ਜਿਹੜੇ ਆ ਸ਼ਹੀਦਾਂ ਨੇ ਲੜੀ ਉਹਨਾਂ ਮੌਜੂਦਾ ਸਮੇਂ ਦੇ ਅਸੀਂ ਗੱਲ ਕਰੀਏ ਤਾਂ ਮੌਜੂਦਾ ਸਮੇਂ ਵੀ ਉਹ ਜਿਹੜਾ ਐ ਇਸ ਵੇਲੇ ਪ੍ਰੈਜ਼ੀਡੈਂਟ ਨੇ ਅੰਗਰੇਜ਼ਾਂ ਦੇ ਰਾਜ ਤੋਂ ਘਟਨੇਗਾ ਉਸ ਸਮੇਂ ਵੀ ਬੋਲਣ ਦੀ ਸਜ਼ਾ ਜਿਹੜੀ ਹੈ ਉਹ ਮਿਲਦੀ ਸੀ ਤੇ ਅੱਜ ਵੀ ਜੇਕਰ ਕੋਈ ਸੱਚੀ ਗੱਲ ਕਰਦਾ ਹੈ ਤੇ ਉਹਨੂੰ ਵੀ ਸਜ਼ਾ ਜਿਹੜੀ ਹੈ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਦੇਦੀਆਂ ਨੇ ਅਤੇ ਜਿੱਤੇ ਪਿਛਲੇ ਦਿਨੀਆਂ ਅਸੀਂ ਪੰਜਾਬ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਦੇ ਵਿੱਚ ਚੌਥਾ ਥੰਬ ਪੱਤਰਕਾਰਾਂ ਨੂੰ ਕਹੇ ਜਾਂਦੇ ਆ ਉਹਦੇ ਅਤਿਆਚਾਰ ਕੀਤਾ ਗਿਆ ਹੈ ਪਰਚੇ ਦਰਜ ਕੀਤੇ ਗਏ ਨੇ ਤੇ ਬਾਅਦ ਦੇ ਵਿੱਚ ਸਰਕਾਰਾਂ ਨੂੰ ਜਦੋਂ ਇੱਕ ਪੱਤਰਕਾਰਾਂ ਦਾ ਸਮਾਜ ਦੇ ਵਿੱਚ ਅਤੇ ਬੰਦੀਆਂ ਦਾ ਕਿਸਾਨ ਜਿਹਦੇ ਬੰਦੀਆਂ ਦਾ ਇੱਕ ਕਲੈਬ੍ਰੇਸ਼ਨ ਹੋਇਆ ਮਿਲ ਕੇ ਇੱਕ ਸੰਘਰਸ਼ ਲੜਨ ਦੀ ਤਿਆਰੀ ਕੀਤੀ ਤੇ ਸਰਕਾਰਾਂ ਜਿਹੜੀਆਂ ਨੇ ਬੈਕਫੁੱਟ ਤੇ ਜਿਲ ਜਾਂਦੀਆਂ ਨੇ ਅੱਜ ਜੇਕਰ ਸਮਾਜ ਵਿੱਚੋਂ ਅਸੀਂ ਐਸਾ ਗੰਦਗੀ ਨੂੰ ਸਾਫ਼ ਕਰਨਾ ਹੈ ਤੇ ਇੱਕ ਜੁੱਟਦਾ ਨਹੀਂ ਜਿਹੜੀ ਬਹੁਤ ਵੱਡੀ ਲੋੜ ਹੈ ਨਹੀਂ ਤਾਂ ਜੇ ਇਕ ਕੱਲੇ-ਕੱਲੇ ਜੇ ਕੰਮ ਕਰੋਗੇ ਤਾਂ ਅਸੀਂ ਸਮਝਦੇ ਆ ਵੀ ਤੁਹਾਡਾ ਜਿਹੜਾ ਨਾ ਪੰਜਾਬੀ ਚ ਪੜਾ ਜਿਹੜਾ ਖੇਤੀ ਪੜਿਆ ਜਾਊਗਾ ਅਸੀਂ ਇਹ ਮਹਿਸੂਸ ਕਰਦੇ ਆ ਵੀ ਸੱਚੀ ਸ਼ਰਧਾਂਜਲੀ ਤਾਂ ਇਹੀ ਹੈ ਵੀ ਜੋ ਇੱਕ ਭ੍ਰਸ਼ਟਾਚਾਰ ਫੈਲਿਆ ਹੈ ਜਾਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਅਸੀਂ ਉਹ ਸਾਹਮਣੇ ਲੈ ਕੇ ਆਈਏ ਅਤੇ ਜੇਕਰ ਅਸੀਂ ਇਹ ਸਮਝਦੇ ਆ ਵੀ ਕਿਸੇ ਵੀ ਪੱਤਰਕਾਰ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਅਸੀਂ ਸਮੂਹ ਪੰਜਾਬ ਦੀਆਂ ਅਤੇ ਪੰਜਾਬ ਤੋਂ ਬਾਹਰਲੀ ਜਥੇਬੰਦੀਆਂ ਦੇ ਕੋਈ ਉਮੀਦ ਕਰਦੇ ਆ ਵੀ ਸਾਡਾ ਜਾਂ ਉਸ ਜਥੇਬੰਦੀਆਂ ਦਾ ਸਾਥ ਦਿਓ ਤਾਂ ਕਿ ਔਨ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਉਸ ਸੰਘਰਸ਼ ਦੇ ਨਾਲ ਆਪਣੇ ਬੱਚਿਆਂ ਦਾ ਕੋਈ ਇੱਕ ਜਿਹੜਾ ਉਹ ਤਾਂ ਵਧੀਆ ਇੱਕ ਸਮਾਜ ਦੇ ਵਿੱਚ ਰੱਖ ਸੋ ਘੋ ਤੇ ਅਖੀਰ ਤੇ ਅਸੀਂ ਇੱਕ ਵਾਰੀ ਫੇਰ ਸਦਾ ਸ਼ਹੀਦ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਜੀ ਨੂੰ ਉਹਨਾਂ ਦੇ ਬਲਦਾਨ ਦਿਹਾੜੇ ਤੇ ਸਮੂਹ ਪੰਜਾਬੀਆਂ ਵੱਲੋਂ ਪੱਤਰਕਾਰਾਂ ਵੱਲੋਂ ਉਹਨਾਂ ਦੀ ਸ਼ਹੀਦੀ ਦਿਹਾੜੇ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ ਇਨਕਲਾਬ ਜ਼ਿੰਦਾਬਾਦ ਜੈ ਹਿੰਦ ਜਿੱਦ ਤੱਕ ਸ਼ਹੀਦ ਭਗਤ ਸਿੰਘ ਨੇ ਆਪਣੀ ਛੋਟੀ ਉਮਰ ਜਿਹੜਾ ਹੈ ਜਿਹੜਾ ਹੈ ਦੇਸ਼ ਵਾਸਤੇ ਜਿਹੜਾ ਆਪਣੀ ਜਾਨ ਕੁਰਬਾਨ ਕਰ ਦਿੱਤੀ ਉਹਦਾ ਪੱਤਰਕਾਰ ਭਾਈਚਾਰਕੀ ਮੈਸੇਜ ਨਾਲ ਕੰਮ ਕਰਦੇ ਦੇ ਕੋਈ ਉਮਰ ਛੋਟੀ ਜਾਂ ਵੱਡੀ ਦਾ ਕੋਈ ਮਸਲਾ ਨਹੀਂਗਾ ਜੇ ਸ਼ੀਰਪਗਰ ਸਿੰਘ ਨੇ ਜਾਨ ਦਿੱਤੀ ਲਾਲਾ ਰਾਜਪਤ ਲਾਏ ਸੀਗੇ ਜਾਂ ਹੋਰ ਵੀ ਕਈ ਅਹਿਮ ਨੇਤਾ ਸੀਗੇ ਜਿਨ੍ਹਾਂ ਨੇ ਇੱਕ ਵੱਡੀ ਉਮਰ 'ਚ ਜਿਹਨੂੰ ਅਸੀਂ ਕਹਿ ਦਿੰਦੇ ਆਂ ਵੀ 50 55 60 ਸਾਲ ਦੀ ਉਮਰ ਵਿੱਚ ਵੇਸ ਸੰਘਰਸ਼ੇ ਵਿੱਚ ਯੋਗਦਾਨ ਪਾਇਆ ਹੋਰ ਸਮਾਜਿਕ ਕ੍ਰਿਤੀਆਂ ਨੂੰ ਸਾਹਮਣਾ ਲਿਓਣ ਲਈ ਅਸੀਂ ਸਮਝਦੇ ਆਂ ਕਿ ਸੇਸ ਪੱਤਰਕਾਰਾਂ ਦਾ ਫਰਜ਼ ਰਹੇਗਾ ਇਹ ਆਮ ਜਨਤਾ ਦਾ ਵੀ ਇੱਕ ਫਰਜ਼ ਬਣਦਾ ਹੈ ਆ ਪੰਜਾਬ ਦੇ ਵਿੱਚ ਜੋ ਬੀਤੇ ਦਿਨੀ ਹੋ ਰਿਹਾ ਹੈ ਇਸ ਦੇ ਵਿੱਚ ਸਿੱਧੇ ਸਿੱਧੇ ਇੱਕ ਮੈਸੇਜ ਤੇ ਹੀ ਜਾ ਰਿਹਾ ਹੈ ਵੀ ਇੱਥੇ ਲੈਂਡ ਆਰਡਰ ਜਿਹੜੀ ਸਥਿਤੀ ਹੈ ਕੁਸ਼ਾ ਦਿਨ ਬਦ ਬੇ ਜਿਹੜੀ ਘਟ ਰਹੀ ਹੈ ਅਤੇ ਸਾਡੇ ਜਿਹੜੇ ਬੱਚੇ ਨੇ ਉਹ ਇਹਨਾਂ ਚੀਜ਼ਾਂ ਦੇ ਕਾਰਨ ਹੀ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਛੱਡ ਕੇ ਦੂਸਰੀਆਂ ਕੰਟਰੀਆਂ ਦੇ ਵਿੱਚ ਚਾਹੇ ਲੇਬਰ ਕਰਨੀ ਪਵੇ ਟਾਇਲਟ ਸਾਫ ਕਰਨੀ ਪਵੇ ਖੇਤਾਂ 'ਚ ਜਾ ਕੇ ਮਜ਼ਦੂਰੀ ਕਰਨੀ ਪਵੇ ਉਹ ਉੱਥੇ ਜਾ ਕੇ ਕਰਨ ਨੂੰ ਤਿਆਰ ਨੇ ਪਰ ਪੰਜਾਬ ਵਿੱਚ ਰਹਿਣ ਲਈ ਤਿਆਰ ਨਹੀਂਗੇ